ਤੁਸੀਂ ਦੇਖ Dailypublictimenews channel ਤੇ ਅੱਜ ਪ੍ਰੈਸ ਵਾਰਤਾ ਜੋ ਪ੍ਰੈਸ ਕਾਨਫਰੰਸ ਕੀਤੀ ਗਈ ਹੈ ਨਹਿਰੂ ਕੰਪਲੈਕਸ ਮਾਰਕੀਟ ਦੇ ਨਾਲ ਹੀ ਬਾਂਸਲ ਮਾਰਕੀਟ ਵਿਖੇ, ਉੱਥੇ ਪੀੜਤ ਪਰਿਵਾਰ ਨਾਲ ਸੰਬੰਧਿਤ ਆਮੀਨ ਲੜਕੀ ਔਰ ਮੋਨਿਕਾ ਮਾਂ ਵੱਲੋਂ ਅੱਜ ਲਾਈਵ ਹੋ ਕੇ ਦੱਸਿਆ ਗਿਆ ਕਿ ਸਾਡੇ ਸਹੁਰਾ ਪਰਿਵਾਰ ਜੋ ਸਾਨੂੰ ਤੰਗ ਪਰੇਸ਼ਾਨ ਕਰਦੇ ਸਨ ਤੇ ਆਪਣੇ ਬੇਟੇ ਨੂੰ ਅਮਰੀਕ ਸਿੰਘ ਨੂੰ ਘਰੋਂ ਬੇਘਰ ਕਰਕੇ ਦੇਸੋਂ ਪਰਦੇਸੀ ਕੀਤਾ ਸੀ ਤੇ ਉਹਦੇ ਨਾਲ ਹੀ ਸਾਨੂੰ ਵੀ ਘਰੋਂ ਬੇਘਰ ਕਰਕੇ ਤੇ ਇੱਕ ਮਾਸੂਮ ਬੱਚੀ ਮੇਰੀ ਆ ਜੋ ਅਮੀਨ ਬੇਟੀ ਨੂੰ ਧੱਕੇ ਮਾਰ ਗਿਆ। ਇੱਕ ਪਾਸੇ ਸਰਕਾਰਾਂ ਕਹਿੰਦੀਆਂ ਨੇ ਵੀ ਬੇਟੀ ਬਚਾਓ ਬੇਟੀ ਪੜ੍ਹਾਓ, ਦੂਸਰੇ ਪਾਸੇ ਜੋ ਨਾਅਰਾ ਇਹ ਜੋ ਉਹ ਜਿਹੜੀ ਚੀਜ਼ 'ਤੇ ਨਹੀਂ ਦਿੱਤਾ ਜਾ ਰਿਹਾ, ਨਾ ਉਹ ਨਾਅਰੇ 'ਤੇ ਪਹਿਰਾ ਦਿੱਤਾ ਜਾ ਰਿਹਾ। ਔਰ ਇਹ ਪੀੜਤ ਪਰਿਵਾਰ ਨਾਲ ਸੰਬੰਧਿਤ ਮਾਵਾਂ ਧੀਆਂ ਵੱਲੋਂ ਅੱਜ ਪ੍ਰੈਸ ਵਿੱਚ ਆਪਣੀ ਗੱਲ ਜ਼ਾਹਿਰ ਕੀਤੀ ਹੈ ਕਿ ਸਾਨੂੰ ਕੋਈ ਇਨਸਾਫ ਨਹੀਂ ਮਿਲਦਾ। ਪਹਿਲੇ ਵੀ ਅਸੀਂ ਧਰਨਾ ਦਿੱਤਾ ਗਿਆ ਸੀ ਤੇ ਉੱਥੇ ਬਟਾਲਾ ਵਿਖੇ, ਤੇ ਉੱਥੇ ਵੀ ਕੁਝ ਸਾਨੂੰ ਪੂਰਾ ਇਨਸਾਫ ਨਾ ਮਿਲਣ ਕਰਕੇ ਅਸੀਂ ਦੁਬਾਰਾ ਜਦੋਂ ਜਾਗਦੀ ਜ਼ਮੀਰ ਦੇ ਜੋ ਚੇਅਰਮੈਨ ਸਾਹਿਬ ਹੈਗੇ ਨੇ ਸੁਭਾਸ਼ ਸਹਿਗਲ ਤੇ ਉਹਨਾਂ ਦੇ ਨਾਲ ਰੀਆ ਮੈਡਮ ਵਾਈਸ ਚੇਅਰਮੈਨ ਪੰਜਾਬ ਵੱਲੋਂ ਫਿਰ ਸ਼ਾਂਤਮਈ ਢੰਗ ਦੇ ਨਾਲ 72 ਘੰਟਿਆਂ ਦਾ ਅਲਟੀਮੇਟਮ ਦਿੱਤਾ ਗਿਆ ਕਿ ਅਗਰ ਇਨਸਾਫ ਨਾ ਮਿਲਿਆ ਤਾਂ ਉੱਥੇ ਜਿਹੜਾ ਕਾਹਨੂੰਵਾਨ ਰੋਡ ਆ ਬਟਾਲਾ ਵਿਖੇ, ਜੋ ਉੱਥੇ ਸ਼ਾਂਤੀ ਨਗਰ ਔਰ ਸ਼ਾਸਤਰੀ ਨਗਰ ਵਿੱਚ ਇਹ ਜੋ ਰੋਸ ਮੁਜ਼ਾਹਰਾ ਔਰ ਰੋਸ ਧਰਨਾ ਦਿੱਤਾ ਜਾਏਗਾ, ਜਿੱਥੇ ਜ਼ਿੰਮੇਵਾਰੀ ਪ੍ਰਸ਼ਾਸਨ ਦੀ ਹੋਏਗੀ, ਜਿਹਦੀ ਲਾਈਵ ਤਸਵੀਰਾਂ ਅਸੀਂ ਅੰਮ੍ਰਿਤਸਰ ਤੋਂ ਦਿਖਾ ਰਹੇ ਹਾਂ, ਜਿਹਦੀ ਵਿਸ਼ੇਸ਼ ਰਿਪੋਰਟ ਦਲਬੀਰ ਸਿੰਘ ਦੇ ਨਾਲ ਪਰਮਜੀਤ ਸਿੰਘ ਗੁਮਾਨਪੁਰਾ, ਅੰਮ੍ਰਿਤਸਰ। ਚੱਲ ਰਿਹਾ ਵਾ ਔਰ ਇਹ ਬਾਰੇ ਕੀ ਕਹਿਣਾ ਚਾਹੁੰਦੇ ਸਰ ਜੀ?
ਇਹ ਮੋਨਿਕਾ ਦਾ ਨਹੀਂ, ਜਿਹੜੀ ਜਾਗਦਾ ਜ਼ਮੀਰ ਆਵਾਜ਼ ਚੁੱਕਦੀ ਪਈ ਏ, ਅਮੀਨ ਦੀ ਆਵਾਜ਼ ਚੁੱਕਦੀ ਪਈ ਏ। ਸਭ ਤੋਂ ਪਹਿਲਾਂ ਅਸੀਂ ਇਸ ਬੱਚੀ ਦੇ ਹੱਕ ਵਾਸਤੇ ਲੜ ਰਹੇ ਹਾਂ, ਇਸ ਬੱਚੀ ਨੂੰ ਇਨਸਾਫ ਦਿਵਾਉਣਾ ਹੈ, ਕਿਉਂਕਿ ਇਸ ਬੱਚੀ ਦਾ ਕੋਈ ਕਸੂਰ ਨਹੀਂ। ਇਹ ਬੱਚੀ ਆਈ ਏ ਆਪਣੇ ਮਾਂ ਪਿਤਾ ਕਰਕੇ ਔਰ ਅੱਜ ਇਹਨਾਂ ਦੇ ਮਾਤਾ ਪਿਤਾ ਦਾ ਆਪਸ ਡਿਸਪਿਊਟ ਹੈ ਔਰ ਉਹ ਭੁਗਤ ਬੱਚੀ ਰਹੀ ਹੈ। ਔਰ ਬੱਚੀ ਦੀ ਹਾਲਤ ਵੇਖੋ, ਬੱਚੀ ਕਿਵੇਂ ਡਿਪਰੈਸ਼ਨ ਵਿੱਚ ਚਲੀ ਗਈ ਹੈ। ਇਹਦੇ 'ਚ ਦੋਸ਼ੀ ਹੈ ਜਿਹੜਾ ਇਹਦਾ ਬਾਪ ਹੈ, ਇਹਦਾ ਬਾਪ ਗਗਨਦੀਪ ਸਿੰਘ। ਮੈਂ ਉਹਨੂੰ ਬਾਪ ਨਹੀਂ ਕਹਾਂਗਾ, ਪਾਪ ਹੈ। ਮੈਂ ਉਹਨੂੰ ਹਮੇਸ਼ਾ ਪਾਪ ਹੀ ਕਹਿਣਾ ਵਾਂ, ਕਿਉਂਕਿ ਇਹੋ ਜਿਹੇ ਲਾਹਨਤੀ ਪਿਓ ਦਾ ਹੋਣਾ ਨਾ ਹੋਣਾ ਇੱਕ ਬਰਾਬਰ ਹੈ। ਜਿਹਦੀ ਫੁੱਲ ਵਰਗੀ ਧੀ ਅੱਜ ਇਨਸਾਫ ਲੈਣ ਵਾਸਤੇ ਦਰ ਦਰ ਦੀਆਂ ਠੋਕਰਾਂ ਖਾ ਰਹੀ ਏ, ਧਰਨੇ ਲਾ ਰਹੀ ਏ, ਬਟਾਲੇ ਦੀ ਧਰਤੀ ਜਾ ਕੇ ਪ੍ਰਦਰਸ਼ਨ ਕਰ ਰਹੀ ਏ। ਜਾਗਦਾ ਜ਼ਮੀਰ ਨੇ ਇਸ ਬੱਚੀ ਦੇ ਹੱਕ ਵਾਸਤੇ ਕਈ ਧਰਨੇ ਪ੍ਰਦਰਸ਼ਨ ਲਾਏ। ਇਸ ਤੋਂ ਇਲਾਵਾ ਹੁਣ ਵੀ ਅਸੀਂ ਧਰਨੇ ਦਾ ਇੱਕ ਪਿੱਛੇ ਐਲਾਨ ਕੀਤਾ ਸੀ, ਉਹ ਦੀਵਾਲੀ ਦਾ ਦਿਨ ਸੀ। ਸਾਨੂੰ ਬਟਾਲੇ ਦੇ ਪੁਲਿਸ ਪ੍ਰਸ਼ਾਸਨ ਨੇ
ਗਗਨਦੀਪ ਸਿੰਘ, ਗੁਰਪ੍ਰੀਤ ਕੌਰ ਐਂਡ ਅਮਰੀਕ ਸਿੰਘ, ਕਿਉਂ ਮੇਰੇ ਪਿੱਛੇ ਪਏ ਹੋ? ਕਿਉਂ ਮੇਰਾ ਹੱਕ ਲੈਣਾ ਚਾਹੁੰਦੇ ਹੋ? ਕਿਉਂ ਮੇਰਾ ਸਾਰਾ ਕੁਝ ਖੋਹਣਾ ਚਾਹੁੰਦੇ ਹੋ? ਜੇ ਮੈਂ ਤੁਹਾਡੇ ਨਾਲ ਰਹਿਣਾ ਹੀ ਨਹੀਂ ਚਾਹੁੰਦੀ ਤੇ ਕਿਉਂ ਮੈਨੂੰ ਮਰਵਾਉਣਾ ਚਾਹੁੰਦੇ ਹੋ? ਕਿਉਂ ਮੇਰੀ ਤੇ ਮੇਰੀ ਮੰਮਾ ਦੇ ਪਿੱਛੇ ਪਏ ਹੋ? ਕਿਉਂ ਤੁਸੀਂ ਸਾਡੇ ਨਾਲ ਧੱਕਾ ਕਰਨਾ ਚਾਹੁੰਦੇ ਹੋ? ਦਾਦੀ ਨੇ ਮੇਰੀ ਮੰਮਾ ਨੂੰ ਸਲਾਲੇ ਜੀਣ ਤੱਕ ਨਹੀਂ ਦਿੱਤਾ, ਇੱਕ ਮਿੰਟ ਵੀ ਨਹੀਂ ਜੀਣ ਦਿੱਤਾ। ਅਸੀਂ ਬਟਾਲੇ ਸ਼ਾਂਤੀ ਨਗਰ ਮਨਦੀਪ ਕੌਰ ਦੇ ਘਰ ਦੇ ਬਾਹਰ ਸੁਖਮਨੀ ਸਾਹਿਬ ਦਾ ਪਾਠ ਰੱਖਾਂਗੇ ਤੇ ਲਗਾਤਾਰ ਭੁੱਖ ਹੜਤਾਲ ਦੇ ਧਰਨੇ ਲਗਾਵਾਂਗੇ। ਜੇ ਅਮਰੀਕ ਸਿੰਘ ਨੂੰ ਮੇਜਰ ਹਾਰਟ ਅਟੈਕ ਆਇਆ ਤੇ ਗਗਨਦੀਪ ਸਿੰਘ ਕਿਉਂ ਨਹੀਂ ਇੱਥੇ ਪੇਸ਼ ਹੋਇਆ? ਕਿਉਂ ਨਹੀਂ ਆਇਆ? ਸਾਨੂੰ ਹਸਪੀਟਲ ਦੀ ਸਾਰੀ ਰਿਕਾਰਡਿੰਗਸ ਮਿਲ ਗਈਆਂ ਹੈ। ਇਹਨਾਂ ਨੇ ਪੈਸੇ ਦੇ ਕੇ ਝੂਠੀ ਰਿਪੋਰਟ ਬਣਵਾਈ ਹੈ। ਅਸੀਂ ਐਸਐਸਪੀ ਜੀ ਨੂੰ ਕੰਪਲੇਨ ਕਰਤੀ ਹੈ ਤੇ ਉਹ ਇਹਨਾਂ ਦੀ ਫਿਰ ਜਾਂਚ ਕਰਾਂਗੇ। ਤੇ ਇਹ ਵੇਖੋ, ਰਵਿੰਦਰ ਸਿੰਘ ਆਰਾਮ ਨਾਲ ਦੁਕਾਨ ਤੇ ਬਹਿ ਕੇ ਲੂਡੋ ਖੇਲ ਰਿਹਾ। ਆਰਾਮ ਨਾਲ ਬਹਿ ਕੇ ਲੂਡੋ ਖੇਲ ਰਿਹਾ। ਜੇ ਇਹਨਾਂ ਦਾ ਜਵਾਈ ਹੈ, ਜੇ ਇਹਨਾਂ ਨੂੰ ਸੱਚੀ ਹਾਰਟ ਅਟੈਕ ਆਇਆ ਹੁੰਦਾ ਦਾਦੂ ਨੂੰ, ਤੇ ਇਹਨਾਂ ਨੇ ਆਰਾਮ ਨਾਲ ਬਹਿ ਕੇ ਦੁਕਾਨ ਤੇ ਲੂਡੋਆਂ ਖੇਲਣੀਆਂ ਸੀ? ਇਹ ਸਭ ਝੂਠ ਬੋਲਣ ਦੇ ਹੈ। ਇਹ ਮੇਰਾ ਹੱਕ ਖੋਹਣਾ ਚਾਹੁੰਦੇ ਆ। ਗੁਰਪ੍ਰੀਤ ਕੌਰ ਚਾਹੁੰਦੀ ਹੈ ਕਿ ਮੈਂ ਸਭ ਕੁਝ ਖੋਹ ਲਾਂ, ਸਭ ਕੁਝ ਲੈ ਲਾਂ ਇਹਨਾਂ ਕੋਲ, ਨਾ ਹੀ ਇਹਨਾਂ ਨੂੰ ਘਰ ਮਿਲੇ, ਨਾ ਹੀ ਇਹਨਾਂ ਨੂੰ ਗੋਲਡ ਮਿਲੇ, ਨਾ ਹੀ ਇਹਨਾਂ ਨੂੰ ਕੁਝ ਮਿਲੇ। ਤੇ ਮੈਂ ਮੇਰਾ ਹੱਕ ਲੈਣ ਸੁਖਮਨੀ ਸਾਹਿਬ ਦਾ ਪਾਠ ਰਖਾਵਾਂਗੀ ਬਟਾਲੇ ਮਨਦੀਪ ਕੌਰ ਦੀ ਗਲੀ ਦੇ ਬਾਹਰ ਸ਼ਾਂਤੀ ਨਗਰ ਵਿੱਚ, ਤੇ ਲਗਾਤਾਰ ਭੁੱਖ ਹੜਤਾਲ ਦੇ ਧਰਨੇ ਲੱਗਣਗੇ।
की जो कॉन्फ्रेंस हम करते हैं उसके बारे में। तो सर, हाँ जी, ये हमारे साथ बैठे हैं सर। सर, हाँ जी, बोलिए, आप अमीन के बारे में क्या बोलना चाहते हो सर?
तो ऐसा है, अमीन को मतलब प्यार करना चाहिए, उसकी गाड़ी को भी, और इसके साथ जुल्म नहीं करना चाहिए। जुल्म माड़ी बात है, जो जुल्म करेगा कोई भी बच्चा बच्चे।
हाँ जी सर, आपने जैसे देखा सुना, ये बाप नहीं पाप है। देखो, हम कहना चाहते हैं, ये बाप नहीं पाप है। ये गगनदीप सिंह गिल जो ओमान में बैठा है इस टाइम पे, देखो एक माँ और एक बेटी को कैसे यहाँ पे छोड़ के दर दर की ठोकरें खिलाने ओमान से चले गए हैं। तो इसके बारे में आप क्या कहना चाहते हो? ये देश की जो बेटी
बाप है, उसको बच्चे के लिए, औरत के लिए पाप नहीं बनना चाहिए। बच्चा छोटा सा है, उसको संभालना चाहिए। तो भगा दिया, मारता तो उसका क्या फायदा है?
सर, हम फिर से जा रहे हैं बटाले की धरती में एक शांतमयी धरना लगाने, जिसका ऐलान हम अभी कर चुके हैं घंटा पहले कि हम एक शांतमयी धरना लगाएंगे, किसानी धरना लगाएंगे हम बटाले की धरती में एक माँ और एक बेटी को इंसाफ के लिए। आप क्या कहना चाहते हो, उस धरने में क्या करना चाहिए? उसमें इंसाफ की मांग रखते हैं ये माँ बेटी दोनों?
मांग तो रखनी चाहिए सरकार से। ये तो माँ बेटी मांग नहीं रखेंगे तो कहाँ जाएंगे? कोई पूछता तो है नहीं इसको। चलो।
तो इंसाफ इन माँ बेटियों को कब तक मिलेगा? कितनी देर ये लड़ाई हम लड़ेंगे? बताइए आप।
देखो,
आप क्या कहना चाहते हो इसके बारे में?
सरकार तो जल्दी जल्दी इंसाफ देगी। सरकार कौन सी है? ये लोगों को, गुंडा लोगों को इन्होंने नथ पा लेनी है।
बिल्कुल सही, बिल्कुल सही। हाँ, मैं यही कहना चाहती हूँ, जो पंजाब की पुलिस है, जो प्रशासन है यहाँ के बटाला के एसएसपी, डीएसपी सर, एसीपी सर, सबसे यही मांग करना चाहती हूँ कि प्लीज़ इन माँ बेटियों को जल्दी से जल्दी इंसाफ दिया जाए। हम जल्दी ही बटाले की धरती में एक शांतमयी धरना लगाने आ रहे हैं। धन्यवाद।
ਬੇਨਤੀ ਪ੍ਰਵਾਨ ਕੀਤੀ ਸੀ ਔਰ ਪੁਲਿਸ ਪ੍ਰਸ਼ਾਸਨ ਨੇ ਸਾਡੇ ਨਾਲ ਵਾਅਦਾ ਕੀਤਾ ਸੀ ਵੀ ਦੀਵਾਲੀ ਤੋਂ ਬਾਅਦ ਇਸ ਬੱਚੀ ਦਾ ਜਿਹੜਾ ਹੱਕ ਹੈ, ਉਹ ਅਸੀਂ ਦਵਾਵਾਂਗੇ। ਪਰ ਦੀਵਾਲੀ ਤੋਂ ਬਾਅਦ ਲਗਾਤਾਰ ਅਸੀਂ ਪੁਲਿਸ ਦੇ ਨਾਲ ਕੰਟੈਕਟ ਕਰਦੇ ਆ ਰਹੇ ਹਾਂ, ਪਰ ਪੁਲਿਸ ਵੱਲੋਂ ਕੋਈ ਵੀ ਕਾਰਵਾਈ ਨਹੀਂ ਕੀਤੀ ਗਈ। ਸਾਨੂੰ ਕਿਹਾ ਗਿਆ ਸੀ ਵੀ ਅਸੀਂ ਅੰਮ੍ਰਿਤਸਰ ਆਵਾਂਗੇ, ਅੰਮ੍ਰਿਤਸਰ ਆ ਕੇ ਜਿਹੜਾ ਵੀ ਹੈ ਇਸ ਬੱਚੀ ਨਾਲ ਜੋ ਵੀ ਇਹਦਾ ਹੱਕ ਬਣਦਾ ਹੈ ਇਸ ਬੇਟੀ ਦਾ, ਉਹ ਅਸੀਂ ਦਵਾਵਾਂਗੇ। ਪੁਲਿਸ ਬੈਕ ਹੋ ਗਈ, ਪੁਲਿਸ ਮੁੱਕਰ ਗਈ, ਚਲੋ ਸਾਨੂੰ ਕੋਈ ਗਿਲਾ ਸ਼ਿਕਵਾ ਨਹੀਂ। ਅਸੀਂ ਅੱਜ ਪੁਲਿਸ ਨੂੰ ਇੱਕ ਅਲਟੀਮੇਟਮ ਦੇਣ ਵਾਸਤੇ ਇੱਕ ਪ੍ਰੈਸ ਕਾਨਫਰੰਸ ਰੱਖੀ ਹੈ। ਅਸੀਂ ਜਿਹੜੀ ਬਟਾਲੇ ਦੀ ਪੁਲਿਸ ਹੈ, ਜਿਹੜੇ ਬਟਾਲੇ ਦੇ ਐਸਐਸਪੀ ਹੈ, ਜਿਹੜੇ ਬਟਾਲੇ ਦੇ ਐਸਪੀ ਹੈ, ਜਿਹੜੇ ਏਸੀਪੀ ਹੈ ਜਾਂ ਥਾਣਾ ਅਧਿਅਕਸ਼, ਸਿਟੀ ਥਾਣਾ ਅਧਿਅਕਸ਼, ਉਹਨਾਂ ਨੂੰ ਇੱਕ ਅਲਟੀਮੇਟਮ ਦੇ ਰਹੇ ਆ ਵੀ ਅਸੀਂ ਲਗਾਤਾਰ ਬਟਾਲੇ ਦੀ ਧਰਤੀ ਦੇ ਜਾਗਦਾ ਜ਼ਮੀਰ ਦੇ ਸਾਰੇ ਸੇਵਾਦਾਰ ਉੱਥੇ ਪੱਕੇ ਧਰਨਿਆਂ ਤੇ ਬਹਿ ਜਾਣਗੇ, ਜਿਹਦੇ ਵਿੱਚ ਕਿਸਾਨ ਜਥੇਬੰਦੀਆਂ ਨਾਲ ਵੀ ਗੱਲਬਾਤ ਚੱਲਦੀ ਪਈ ਹੈ। ਔਰ ਇਸ ਤੋਂ ਇਲਾਵਾ ਸਾਰੇ ਇਸ ਬੱਚੀ ਲੜਾਈ ਜਿਹੜੀ ਹੈਗੀ ਹੈ, ਬਟਾਲੇ ਦੀ ਧਰਤੀ ਤੇ ਜਾ ਕੇ ਪੱਕੇ ਡੇਰੇ ਲਾ ਲਵਾਂਗੇ। ਅਸੀਂ ਬਟਾਲੇ ਦੀ ਪੁਲਿਸ ਨੂੰ ਅਲਟੀਮੇਟਮ ਦਿੰਦੇ ਹਾਂ, ਜੇਕਰ 72 ਘੰਟਿਆਂ ਵਿੱਚ ਉਹਨਾਂ ਨੇ ਇਸ ਬੱਚੀ ਦੇ ਹੱਕ ਲਈ ਕੋਈ ਗੱਲ ਨਾ ਕੀਤੀ ਤੇ ਸਭ ਤੋਂ ਪਹਿਲਾਂ ਜਿਹੜਾ ਹੈਗਾ ਧਰਨਾ ਅਸੀਂ ਜਿਹੜਾ ਹੈਗਾ ਉਹਦੀ ਅਸੀਂ ਡੇਟ ਨੈਕਸਟ ਮੈਸੇਜ ਦੇ ਦਾਂਗੇ। ਉਹ ਧਰਨਾ ਬਟਾਲੇ ਜਿਹੜੀ ਇਹਦੀ ਭੂਆ ਹੈ, ਜਿਹਨੇ ਦਾ ਘਰ ਖਰਾਬ ਕੀਤਾ, ਜਿਹਨੇ ਦੇ ਹੱਕ ਖੁਹਾਏ ਆ, ਇਹਦੀ ਭੂਆ ਦੇ ਘਰ ਦੇ ਬਾਹਰ ਅਸੀਂ ਧਰਨਾ ਲਾਵਾਂਗੇ। ਸਾਡਾ ਧਰਨਾ ਸ਼ਾਂਤਪੂਰਨ ਹੋਏਗਾ, ਸਿਰਫ ਸਤਨਾਮ ਵਾਹਿਗੁਰੂ ਦੇ ਜਾਪ ਕੀਤੇ ਜਾਣਗੇ ਔਰ ਸਾਨੂੰ ਵਾਹਿਗੁਰੂ ਤੇ ਭਰੋਸਾ ਹੈ, ਕਿਉਂਕਿ ਉਹਦਾ ਨਾਂ ਲੈ ਕੇ ਤਾਂ ਸਾਰੀ ਦੁਨੀਆ ਤਰ ਗਈ ਹੈ। ਤੇ ਮੈਨੂੰ ਪੂਰਾ ਵਿਸ਼ਵਾਸ ਹੈ, ਮੈਨੂੰ ਨਹੀਂ, ਸਾਡੀ ਸਾਰੀ ਐਨਜੀਓ ਦੇ ਮੈਂਬਰਾਂ ਨੂੰ ਵਿਸ਼ਵਾਸ ਹੈ ਵੀ ਅਸੀਂ ਉੱਥੇ ਕੋਈ ਝਗੜਾ ਕਰਨ ਨਹੀਂ ਜਾਣਾ, ਅਸੀਂ ਕਿਸੇ ਦੇ ਬਾਰੇ ਮੰਦਾ ਬੋਲਣ ਨਹੀਂ ਜਾਣਾ। ਇਹ ਬੱਚੀ ਸਮੇਤ ਜਿਹੜੇ ਸਾਡੇ ਐਨਜੀਓ ਦੇ ਮੈਂਬਰ ਜਾਣਗੇ ਜਾਂ ਕਿਸਾਨ ਜਥੇਬੰਦੀਆਂ ਆਉਣਗੀਆਂ, ਉੱਥੇ ਜਿੰਨਾ ਚਿਰ ਧਰਨਾ ਲੱਗਿਆ ਕਰੇਗਾ, ਸਤਨਾਮ ਵਾਹਿਗੁਰੂ ਦੇ ਜਾਪ ਕੀਤੇ ਜਾਣਗੇ। ਔਰ ਇਹ ਸਤਨਾਮ ਵਾਹਿਗੁਰੂ ਦੇ ਜਾਪ ਇੱਕ ਕਿੰਨੀ ਸ਼ਕਤੀ ਹੈ, ਇਸ ਤੁਹਾਨੂੰ ਸਭ ਨੂੰ ਪਤਾ ਹੈ। ਔਰ ਅਸੀਂ ਬਟਾਲੇ ਦੀ ਪੁਲਿਸ ਨੂੰ ਇੱਕ ਵਾਰ ਫਿਰ ਅਲਟੀਮੇਟਮ ਦਿੰਦੇ ਵੀ 72 ਘੰਟੇ ਬਾਅਦ ਅਸੀਂ ਧਰਨੇ ਦੀ ਅਨਾਉਂਸਮੈਂਟ ਕਰਾਂਗੇ, ਫਿਰ ਸਾਡੀ ਐਨਜੀਓ ਪਿੱਛੇ ਨਹੀਂ ਹੋਏਗੀ। ਜੇ ਗੱਲਬਾਤ ਕਰਨੀ ਹੈ ਤੇ ਹੁਣ ਕਰ ਲਵੋ, ਕਿਉਂਕਿ ਜੇਕਰ ਅੱਜ ਇਸ ਧੀ ਨਾਲ ਨਿਆਂ ਨਹੀਂ ਹੁੰਦਾ, ਜਿਹਨੂੰ ਨਿਆਂ ਨਹੀਂ ਮਿਲਦਾ, ਇਹ ਧੀ ਕੱਲ੍ਹ ਨੂੰ ਆਪਣਾ ਫਿਊਚਰ ਕਿਵੇਂ ਬਣਾਏਗੀ? ਇਹ ਧੀ ਕੀ ਕਰੇਗੀ? ਆਪਣੀ ਅਰਨਿੰਗ ਵਾਸਤੇ ਕੀ ਸਾਧਨ? ਕੱਲ੍ਹ ਨੂੰ ਇਸ ਬੱਚੀ ਨੂੰ ਗਲਤ ਰਸਤੇ ਜਾਣਾ ਪਏਗਾ, ਜਿਹਨੂੰ ਸਮਾਜ ਬੜੀ ਮਾੜੀ ਨਿਗਾਹ ਨਾਲ ਵੇਖਦਾ ਹੈ। ਕੀ ਇਸ ਬੱਚੀ ਨੂੰ ਬਚਾਉਣ ਵਾਸਤੇ ਜਿਹੜੀ ਬਟਾਲੇ ਦੀ ਜਨਤਾ ਹੈ, ਉਹਨੂੰ ਵੀ ਸਾਡੇ ਨਾਲ ਸਹਿਯੋਗ ਕਰਨਾ ਚਾਹੀਦਾ ਹੈ। ਅਸੀਂ ਬਟਾਲੇ ਦੀ ਸਾਰੀ ਜਨਤਾ ਨੂੰ ਹੱਥ 'ਚ ਤੇ ਹਮਲਾ ਹੋਇਆ ਸੀ, ਉਹ ਲਾਈਵ ਵੀਡੀਓ ਵੀ ਹੋਈ ਸੀ, ਪਰ ਉੱਥੋਂ ਦੀ ਪੁਲਿਸ ਜਿਹੜੀ ਹੈਗੀ ਸੀ, ਬੜੀ ਘਟੀਆ ਕਿਸਮ ਦੀ ਪੁਲਿਸ ਸੀ। ਅਸੀਂ ਪੁਲਿਸ ਨੂੰ ਪਹਿਲਾਂ ਇਨਫੋਰਮੇਸ਼ਨ ਦਿੱਤੀ ਸੀ ਸੋਸ਼ਲ ਮੀਡੀਆ ਰਾਹੀਂ ਵੀ, ਵੈਸੇ ਵੀ ਫੋਨ ਕਰਕੇ ਵੀ ਤੇ WhatsApp ਗਰੁੱਪਾਂ 'ਚ ਵੀ, ਪਰ ਪੁਲਿਸ ਪ੍ਰਸ਼ਾਸਨ ਉੱਥੇ ਨਹੀਂ ਪਹੁੰਚਿਆ। ਅਸੀਂ ਪੁਲਿਸ ਪ੍ਰਸ਼ਾਸਨ ਨੂੰ ਬਟਾਲੇ ਦੀ ਬੇਨਤੀ ਕਰਦੇ ਹਾਂ ਵੀ ਜਿਹੜਾ ਸਾਡੇ ਧਰਨੇ ਪ੍ਰਦਰਸ਼ਨ ਹੋਣਗੇ, ਸ਼ਾਂਤਮਈ ਹੋਣਗੇ, ਸਤਨਾਮ ਵਾਹਿਗੁਰੂ ਦੇ ਜਾਪ ਕੀਤੇ ਜਾਣਗੇ। ਇਸ ਪਰਿਵਾਰ ਦੀ ਰੱਖਿਆ ਪੁਲਿਸ ਪ੍ਰਸ਼ਾਸਨ ਦੀ ਜ਼ਿੰਮੇਵਾਰੀ ਬਣਦੀ ਏ। ਜੇਕਰ ਕੋਈ ਮੰਦਭਾਗੀ ਘਟਨਾ ਘਟਦੀ ਏ ਤੇ ਉਹਦੇ 'ਚ ਪੁਲਿਸ ਦੋਸ਼ੀ ਹੋਏ।
ਇੱਕ ਜੀ ਪਹਿਲੇ ਜਦੋਂ ਰੱਖਿਆ ਸੀ ਆਪਣੇ ਰੋਸ ਧਰਨਾ ਸ਼ਾਂਤਮਈ ਢੰਗ ਨਾਲ, ਉੱਥੇ ਜਿਹੜਾ ਇਹਨਾਂ ਦੇ ਫਾਦਰ ਇਨ ਲਾ ਸੀ, ਉਹਨਾਂ ਚ ਡਰਾਮਾ ਰਚਿਆ ਗਿਆ, ਉਹਦੇ ਬਾਰੇ ਕੀ ਕਹਿਣਾ?
ਵੇਖੋ ਜੀ, ਉਹ ਤਾਂ ਸਭ ਨੂੰ ਪਤਾ ਲੱਗਦਾ ਵੀ ਉਹ ਨੌਟੰਕੀ ਏ। ਉਹਨੇ ਜਿਹੜਾ ਆਪਣੇ ਪੁੱਤਰ ਦਾ ਘਰ ਨਹੀਂ ਬਣਾ ਸਕਿਆ, ਜਿਹੜਾ ਆਪਣੀ ਪੋਤਰੀ ਦਾ ਨੂੰ ਵੇਖ ਸਕਿਆ, ਜਿਹਨੂੰ ਆਪਣੀ ਪੋਤਰੀ ਦਾ ਤਰਸ ਨਹੀਂ ਆਇਆ, ਪੋਤਰੀ ਸਾਹਮਣੇ ਉਹਨੇ ਮਤਲਬ ਕਿੱਡਾ ਵੱਡਾ ਡਰਾਮਾ ਕੀਤਾ। ਸਾਰੀ ਮਤਲਬ ਪੁਲਿਸ ਵੀ ਉੱਥੇ ਉਹਨਾਂ ਜਗ੍ਹਾ ਨੂੰ ਆ ਚੁੱਕੀ ਸੀ, ਸਾਰਾ ਮੀਡੀਆ ਉੱਥੇ ਸੀ। ਮੈਨੂੰ ਸਮਝ ਨਹੀਂ ਆਉਂਦੀ ਵੀ ਜੇਕਰ ਮਤਲਬ ਜਿਹੋ ਜਿਹਾ ਉਹਦਾ ਪੁੱਤਰ, ਉਹੋ ਜਿਹਾ ਉਹ ਆਪ।
ਤੇ ਉਹਦਾ ਸਪਸ਼ਟੀਕਰਨ ਡਾਕਟਰ ਨੇ ਕੀਤਾ ਵੀ ਇਹ ਡਰਾਮਾਬਾਜ਼ੀ ਕੀਤੀ ਔਰ ਉਹਦੇ ਵਿੱਚ ਜਿਹੜਾ
ਹਾਂ, ਉਹਦਾ ਸਪਸ਼ਟੀਕਰਨ ਹੋਇਆ ਜੀ ਡਾਕਟਰਾਂ ਵੱਲੋਂ। ਅਸੀਂ ਉੱਥੋਂ ਸਾਰੇ ਡਾਟਾ ਹੈਗੇ ਜਿਹੜੇ ਮੈਡਮ ਨੇ ਕਢਾ ਲਏ ਆ ਔਰ ਉਹ ਵੀ ਚਲੋ ਸਮੇਂ ਸਿਰ ਹਾਈ ਅਸੀਂ ਕੋਰਟ 'ਚ ਜਿਹੜੇ ਹੈਗੇ ਆ ਜਾਰੀ ਕਰਾਂਗੇ।
ਅਸੀਂ ਇਹਨਾਂ ਦੇ ਨਾਲ ਹੀ ਆਪਣੇ ਰੀਆ ਮੈਡਮ ਵੀ ਜੁੜ ਚੁੱਕੇ ਆ ਔਰ ਮਹਿਲਾ ਵਿੰਗ ਦਾ ਜੋਬ ਬਹੁਤ ਵਧੀਆ ਕਰ ਔਰ ਮਹਿਲਾ ਵਿੰਗ ਦੇ ਹੱਕ 'ਚ ਖੜੇ ਨੇ। ਮੈਡਮ ਜੀ, ਇਹਦੇ ਬਾਰੇ ਕੀ ਕਹਿਣਾ, ਜਿਹੜਾ ਮੇਨਕਾ ਔਰ ਬੱਚੀ ਦਾ, ਇਹਦੇ ਬਾਰੇ ਕੀ ਕਹਿਣਾ?
मैं तो यही कहना चाहती हूँ, मैं जागता जमीर की मेंबर रिया बात कर रही हूँ। इस टाइम मीडिया भी यहाँ पे है और हमारी क्लाइंट जो मोनिका है और इनकी बेटी, मैं यही कहना चाहती हूँ, गगन बाप नहीं, ये एक पाप है, ठीक है? तुम जहाँ भी हो, मैं बार बार यही मैसेज देती हूँ सबको कि गगन तुम यहाँ आओ, तुम यहाँ क्यों नहीं आते, ठीक है ना? ये लड़ाई एक बाप की है, एक बेटी की है और एक बीवी की है, ठीक है? मैं चाहती हूँ वो यहाँ पे आए, हमसे बात करे, ठीक है? उसने अपनी फैमिली को आगे किया, अपने माँ बाप को आगे किया, वो क्यों नहीं आता यहाँ पे, हमसे बात करे सर।
ਮੈਡਮ ਜੀ, ਨਾਰੀ ਜਾਤੀ ਪਰ ਇਤਨਾ ਜ਼ੁਲਮ ਹੋ ਰਿਹਾ ਔਰ ਆਪ ਉਹਦੀ ਸੁਰੱਖਿਆ ਨਹੀਂ ਕਰ ਸਕਦੇ, ਕੀ ਕਾਰਨ ਆ?
मैं तो इनको बिल्कुल सपोर्ट करती हूँ सर। मैं यही चाहती हूँ कि मेरी जो क्लाइंट नहीं है, चलो ये देश की बेटी है, ठीक है, एक माँ बेटी है। देखो आजकल यहाँ पे कितना कुछ गैर कानूनी भी हो रहा है, बट फिर भी
ਪਰ ਪੀਐਮ ਔਰ ਜਿਹੜੇ ਮੈਡਮ ਜੀ, ਸਰਕਾਰਾਂ ਕਹਿ ਰਹੀਆਂ ਬੇਟੀ ਬਚਾਓ ਬਚਾਓ, ਉਹਦਾ ਨਾਰਾ ਕਿਉਂ ਸਰਾਸਰ ਝੂਠ ਹੈ ਕਿ ਜਾਂ ਫਲਾਅ, ਇਹਦੇ ਬਾਰੇ ਕੀ ਕਹਿਣਾ?
बेटी बचाओ, ये है तो सब नहीं, जो सब बोलते हैं बेटी बचाओ, हमारी तरफ से पूरी कोशिश है, हम एक माँ को और एक बेटी को बचा रहे हैं, ठीक है? बट फिर भी मैं यही कहना चाहती हूँ कि जो यहाँ की पुलिस है, जो शासन है, वो क्या कर रहे हैं? कुछ भी नहीं कर रहे। आज भी मैं जैसे अपनी क्लाइंट को लेकर डीसीपी ऑफिस गई हूँ, वहाँ पे हमने गगन की कंप्लेंट की है कि जैसे वो सोशल मीडिया में आके सब एनजीओ के बारे में गलत बोलता है, खास करके बेटी माँ।
ਜੋ ਕੰਪਲੀਟ ਕੀ ਹੈ ਉਹਦੇ ਦਸਤਾਵੇਜ਼ ਦੇ।
ये जो कंप्लेंट तो हमने की है, ये तो ये है कि ये ओल्ड पेज है, ये माँ और जो गगन है वो बोलता है कि माँ की मेरे से बात नहीं होती, ठीक है? जैसे उसकी माँ ने बोला कि बेदखल किया, देखो अगर बेदखल किया बेटे को, ठीक है, मेरा पॉइंट ये है, अगर बेटे को बेदखल किया तो ये प्रूफ हमें कहाँ से मिले? एक एक घंटा ओमान में एक एक घंटा व्हाट्सएप आईएम में बात होती है माँ और बेटे की सरेआम, ठीक है, ये प्रूफ है मेरे पास। तो वो कैसे बात होती है? माँ ने और बेटे को तो बेदखल किया तो बात कैसे करते हैं? ये पॉइंट है ना सर।
ਪਰ ਇੱਕ ਇਹ ਬੇਦਖਲ ਪਹਿਲੇ ਕਰਨਾ ਚਾਹੀਏ ਕਿ ਬਾਅਦ 'ਚ ਕਰਨਾ ਚਾਹੀਏ?
बताओ, ये तो पुलिस को भी करना चाहिए ना। पुलिस क्या कर रही है यहाँ के? पुलिस ने अब आज हम गए हैं वैसे सर के पास, उन्होंने बोला हम इसके खिलाफ कार्रवाई।
ਔਰ ਲਓ ਜੀ, ਇਹਦੇ ਨਾਲ ਹੀ ਅਸੀਂ ਜੋ ਪੀੜਿਤ ਆ ਮੇਨਕਾ, ਉਸਕੀ ਬੇਟੀ, ਆਪਾਂ ਮੇਨਕਾ ਮੈਡਮ ਨਾਲ ਬਾਤ ਕਰਾਂਗੇ। ਕੀ ਮਸਲਾ ਕੀ ਹੈ?
ਗਏ ਹਾਂ ਸੀਪੀ ਆਫਿਸ ਤੇ ਡੀਸੀਪੀ ਆਫਿਸ ਤੇ ਉਹਨਾਂ ਨੇ ਕਿਹਾ ਕਿ ਫਾਦਰ ਨੂੰ ਮਤਲਬ ਕਿ ਜਲਦੀ ਅਰੈਸਟ ਕਰਾਂਗੇ, ਮਤਲਬ ਕਿ ਫਾਦਰ ਨੂੰ, ਕਿਉਂਕਿ ਗਗਨ ਨੇ ਬਹੁਤ ਸੋਸ਼ਲ ਮੀਡੀਆ 'ਚ ਬਹੁਤ ਗਲਤ ਬੋਲਿਆ। ਮੈਂ ਤੇ ਚਲੋ ਪਬਲਿਕ 'ਚ ਜਾ ਕੇ ਧਰਨਾ ਦਿੱਤਾ ਨਾ, ਪਰ ਮੈਂ ਐਦਾਂ ਦਾ ਕੁਝ ਨਹੀਂ, ਪਰ ਉਹਨੇ ਸੋਸ਼ਲ ਮੀਡੀਆ ਤੇ ਉਹ ਵਰਡਸ ਬੋਲੇ, ਉਹ ਐਡੀਟਿੰਗ ਕੀਤੀ ਹੈ ਕਿ ਜਿਹਦੇ ਮੇਰੇ ਕੋਲ ਰਾਜਸਥਾਨ ਤੋਂ ਪ੍ਰੂਫ ਮਿਲ ਗਿਆ ਕਿ ਤੁਹਾਨੂੰ ਮਤਲਬ ਕਿ ਗਲਤ, ਤੁਹਾਨੂੰ ਗਲਤ ਤੁਹਾਡੇ ਬਾਰੇ ਹੈ, ਸਭ ਕੁਝ ਗਲਤ ਕਰ ਰਿਹਾ। ਉਹ ਈਵਨ ਇੱਕ ਲੜਕੇ ਨੂੰ ਇਹ ਵੀ ਕਹਿ ਰਿਹਾ ਕਿ ਤੂੰ ਪੰਜਾਬ ਜਾ, ਇਹਨਾਂ ਦੇ ਘਰ ਜਾ ਕੇ ਇਹਨਾਂ ਫੋਟੋ ਖਿਚਾਈ। ਬਹੁਤ ਇਹੋ ਜਿਹੀ ਚੀਜ਼ਾਂ ਕਿ ਜਿਹੜੀ ਰਾਜਸਥਾਨ ਤੇ ਕਿਸੇ ਦੀ ਵਾਈਫ ਨੇ ਮੈਨੂੰ ਵੀਡੀਓ ਰਿਕਾਰਡਿੰਗ ਨਾਲ ਦਿੱਤੀਆਂ, ਉਹ ਬਹੁਤ ਵੱਡੇ ਮੇਰੇ ਕੋਲ ਐਵੀਡੈਂਸ ਆ ਗਏ ਆ ਕਿ ਸਭ ਕੁਝ ਇਹਨੇ ਐਡੀਟਿੰਗ ਕਰਕੇ ਮੇਰੇ ਖਿਲਾਫ ਕਿਹਾ ਸੀ।
हमारी एनजीओ के बारे में भी
ਇਹਦੀ ਸਾਈਡ ਵੀ ਅਸੀਂ ਬੰਦ ਕਰਨ, ਮਤਲਬ ਅੱਜ ਜਾਂ ਕੱਲ੍ਹ ਬੰਦ ਹੋਣੀ ਹੈ। ਇਹਨੇ ਸਰ ਨੇ ਇਹਦੀ ਸਾਈਟ ਜਿਹੜੀ ਹੈਗੀ ਆ, ਉਹਦੇ ਵਿੱਚ ਵੀ ਕਹਿ ਦਿੱਤਾ ਕਿ ਇਹਦੀ ਸਾਈਟ ਇਮੀਡੀਏਟਲੀ ਬੰਦ ਕੀਤੀ ਜਾਏ ਤੇ ਇਹਦੇ ਫਾਦਰ ਤੇ, ਇਹ ਇਹਦੀ ਸਾਈਟ ਹੈ, ਤੇ ਇਹਦੀ ਐਕਸ਼ਨ ਲਿੱਤਾ ਜਾਏ ਇਹਦੀ, ਕਿਉਂਕਿ ਇਹਦਾ ਫਾਦਰ ਹੀ ਗ੍ਰਿਫਤਾਰ ਹੋਏਗਾ। ਅਸੀਂ ਸਾਰੀ ਕਾਲ ਡਿਟੇਲ ਆਈਐਮਓ WhatsApp ਦੀ ਕਢਾ ਲਈ ਹੋਈ ਹੈ।
और हमने आज हम
ਤੁਸੀਂ ਇਹਦਾ ਕੋਈ ਜੋ ਆਪ ਪਹਿਲੇ ਨਿਆਂਪਾਲਿਕਾ ਕੋਰਟ ਕੇਸ ਕਰ ਰਹੇ ਹੈ, ਉਹਦੇ ਬਾਰੇ ਕੁਝ ਚੱਲ ਰਿਹਾ ਉਹਦੇ ਬਾਰੇ?
ਕੋਰਟ ਕੇਸ ਤੇ ਚਲੋ ਚੱਲ ਰਿਹਾ ਹੈ ਨਾ, ਪਰ ਮੈਂ ਜਨਤਾ ਦੇ ਥਰੂ ਫੈਸਲਾ ਕਰਾਂਗੀ।
आज हमने।
ਮੇਰਾ ਬੱਚਾ ਡਿਪਰੈਸ਼ਨ 'ਚ ਜਾ ਰਿਹਾ।